P B ਇਕਾਨਵੇਂ news ਚੌਵੀ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ ਅਨੁਸਾਰ ਹਰਦੀਪ ਸਿੰਘ ਮੁੰਡੀਆਂ ਦੇ ਸਹਿਯੋਗ ਦੇ ਨਾਲ, ਜੋ ਕਿ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਚਲਾਇਆ ਗਿਆ ਹੈ, ਅੱਜ ਪਹੁੰਚੇ ਨੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਵਾਰਡ ਨੰਬਰ ਬਾਈ ਦੇ ਵਿੱਚ, ਜਿੱਥੇ ਕਿ ਜਸਪਾਲ ਸਿੰਘ ਗਰੇਵਾਲ ਦੇ ਵਾਰਡ ਵਿੱਚ ਯੁੱਧ ਨਸ਼ਿਆਂ ਵਿਰੁੱਧ ਇੱਕ ਕੈਂਪ ਦਾ ਆਯੋਜਨ ਕੀਤਾ ਗਿਆ। ਉਸ ਕੈਂਪ ਵਿੱਚ ਜਸਪਾਲ ਸਿੰਘ ਗਰੇਵਾਲ ਤੇ ਸਮੂਹ ਆਮ ਆਦਮੀ ਪਾਰਟੀ ਦੀ ਟੀਮ ਮੌਜੂਦ ਸੀ। ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ ਨੇ ਜੋ ਉੱਥੇ ਮੌਜੂਦ ਸੀ ਉਹਨਾਂ ਨੂੰ ਸਹੁੰ ਚੁਕਵਾਈ ਤੇ ਕਿਹਾ ਕਿ ਨਾ ਕੋਈ ਨਸ਼ਾ ਕਰੇਗਾ ਤੇ ਨਾ ਹੀ ਨਸ਼ਿਆਂ ਵਾਲਿਆਂ ਦੇ ਪਿੱਛੇ ਜਾਵੇਗਾ ਤੇ ਨਾ ਤਾਂ ਉਹਨਾਂ ਦੀ ਕੋਈ ਜ਼ਮਾਨਤ ਦੇਵੇਗਾ ਤੇ ਨਾ ਹੀ ਉਹਨਾਂ ਦੀ ਕੋਈ ਮਦਦ ਕਰੇਗਾ। ਜੇ ਕੋਈ ਉਹਨਾਂ ਦੀ ਨਸ਼ਾ ਵੇਚਦਿਆਂ ਦੀ ਸੂਚਨਾ ਦਿੰਦਾ ਹੈ ਤਾਂ ਉਹਨਾਂ ਦਾ ਨਾਮ ਗੁਪਤ ਰੱਖਿਆ ਜਾਵੇ। ਆਓ ਦੇਖਦੇ ਹਾਂ ਰਿਪੋਰਟਰ ਸੁਖਦੇਵ ਸਿੰਘ ਦੀ ਇੱਕ ਖਾਸ ਰਿਪੋਰਟ।
ਆਪ ਜੀ ਤੋਂ ਉਮੀਦ ਕਰਦੇ ਹਾਂ ਕਿ ਤੁਸੀਂ ਸਰਕਾਰ ਦੀ ਇਸ ਜਿਹੜੀ ਲੜਾਈ ਆ ਨਸ਼ਿਆਂ ਦੇ ਵਿਰੁੱਧ ਚੱਲ ਰਹੀ, ਉਹਦੇ ਵਿੱਚ ਸਰਕਾਰ ਦਾ ਡਟ ਕੇ ਪੂਰਾ ਸਾਥ ਦਿਓਗੇ ਤਾਂ ਕਿ ਉਹ ਪੁੱਟਿਆ ਜਾ ਸਕੇ। ਤੁਸੀਂ ਦੋ ਹਜ਼ਾਰ ਮਾਨ ਸਾਹਿਬ ਦਾ ਏਜੰਡਾ ਸੀ ਕਿ ਨਸ਼ਿਆਂ ਨੂੰ ਨੱਥ ਪਾਵਾਂਗੇ, ਪੰਜਾਬ ਦੇ ਵਿੱਚ ਨਸ਼ਿਆਂ ਦੀ ਜੜ੍ਹ ਵੱਢਾਂਗੇ। ਜੇਕਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਤੇ ਨਸ਼ਿਆਂ ਨੂੰ ਨੱਥ ਪਾਉਣੀ ਪੈਣੀ ਆ, ਉਸ ਤੋਂ ਬਿਨਾਂ ਰੰਗਲੇ ਪੰਜਾਬ ਦਾ ਜਿਹੜਾ ਸੁਪਨਾ ਉਹ ਪੂਰਾ ਨਹੀਂ ਹੋ ਸਕਦਾ।
ਜਿਹੜੇ ਬੈਠੇ ਅਕਾਲੀ ਦਲ ਇੰਨੀ ਵੱਡੀ ਪਾਰਟੀ ਸੀ, ਉਹ ਸਾਰੀ ਪਾਸੇ ਜਾਂਦੀ ਸੀ ਪਾਰਟੀ, ਅੱਜ ਸਕੂਟਰ ਤੇ ਨਹੀਂ ਆਉਂਦੀ। ਮੁੰਡੀਆਂ ਸਾਹਿਬ, ਇੱਧਰ ਜੀ, ਅਕਾਲੀ ਦਲ ਦੀ ਪਾਰਟੀ ਕਿੰਨੀ ਵੱਡੀ ਸੀ, ਪਾਸੇ ਬੈਠੇ ਸੀ, ਉਹ ਅੱਜ ਸਕੂਟਰ ਤੇ ਨਹੀਂ ਆਉਂਦੀ। ਕਿਉਂ? ਘਰ ਘਰ ਨਸ਼ਾ ਪੈਂਦਾ। ਪਹਿਲਾ ਨਸ਼ਾ ਸ਼ੌਕ, ਦੂਜੀ ਆਦਤ, ਤੀਸਰੀ ਹੋ ਗਈ। ਪਹਿਲਾਂ ਬੰਦਾ ਸ਼ੌਕ ਨਾਲ ਖਾਂਦਾ ਹੈ, ਫਿਰ ਉਹਨੂੰ ਪੈਂਦੀ ਆਦਤ, ਫਿਰ ਪੈਂਦੀ ਲੋੜ। ਇਸ ਕਰਕੇ ਮਾਨ ਸਰਕਾਰ ਨੇ ਬਹੁਤ ਵਧੀਆ ਇੱਕ ਉਪਰਾਲਾ ਕੀਤਾ ਹੋਇਆ ਵਾ, ਯਾਤਰਾ ਸ਼ੁਰੂ ਕੀਤੀ ਆ। ਉਹਦੇ ਤਹਿਤ ਮੁੰਡੀਆਂ ਸਾਹਿਬ ਆਪਣੇ ਇਲਾਕੇ ਦੇ ਬਹੁਤ ਹੀ ਅੱਛੇ ਲੀਡਰ, ਕੈਬਨਿਟ ਮੰਤਰੀ ਨੇ, ਤੋਂ ਜ਼ਿਆਦਾ ਸਮੇਂ ਨਾ ਲੈਂਦਾ ਹੋਇਆ, ਬੋਲੇ ਸੋ ਨਿਹਾਲ।
ਹੋਰ ਜਿਹੜੇ ਇੱਥੋਂ ਦੇ ਮੋਹਤਬਰ ਵਰਕਰ ਹਰਦੇਵ ਸਿੰਘ ਸੋਢੀ ਜੀ, ਬਲਾਕ ਪ੍ਰਧਾਨ, ਸਾਡੇ ਖੋਖਰ ਸਾਹਿਬ, ਖੋਖਰ ਅੰਕਲ, ਅ, ਕਰਨ ਚਾਹਲ ਜੀ, ਸਾਰੇ ਹੀ ਪਿੰਡ ਦੇ ਸਾਡੇ ਸਤਿਕਾਰਯੋਗ ਭਰਾਵਾਂ ਨੇ ਅੱਜ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਮੁਹਿੰਮ ਸਾਡੀ ਚੱਲ ਰਹੀ ਹੈ, ਅੱਜ ਨਸ਼ਾ ਮੁਕਤੀ ਯਾਤਰਾ ਇੱਥੇ ਬੁਲਾ ਕੇ ਹਰ ਇੱਕ ਭਰਾ ਨੇ, ਹਰ ਇੱਕ ਭੈਣ ਮਾਤਾ ਨੇ ਇਹ ਸਹੁੰ ਖਾਧੀ ਹੈ ਕਿ ਅਸੀਂ ਵੀ ਆਪਣਾ ਜਿਹੜਾ ਵਾਰਡ ਹੈ ਨਸ਼ਾ ਮੁਕਤ ਵਾਰਡ ਬਣਾਵਾਂਗੇ। ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ। ਹਰ ਬਜ਼ੁਰਗ, ਹਰ ਭੈਣ, ਹਰ ਮਾਤਾ ਕਿ ਆਪਾਂ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਉਣ ਜਾ ਰਹੇ ਹਾਂ। ਸੋ ਅੱਜ ਸਾਰੇ ਮੀਡੀਆ ਵਾਲੇ ਵੀਰ ਵੀ ਆਏ, ਤੁਹਾਡਾ ਵੀ ਸਾਰਾ ਧੰਨਵਾਦ ਹੈ। ਸੋ ਵਾਰਡ ਵਾਸੀ ਇਸ ਗੱਲ ਤੋਂ ਵੀ ਖੁਸ਼ ਨੇ ਕਿ ਜਿਹੜਾ ਸਾਨੂੰ ਦਸ ਲੱਖ ਦਾ ਬੀਮਾ ਮੁੱਖ ਮੰਤਰੀ ਸਾਹਿਬ ਜਲਦੀ ਸਿਹਤ ਬੀਮਾ ਦਸ ਲੱਖ ਦਾ ਬੀਮਾ ਅਕਤੂਬਰ ਤੋਂ ਸ਼ੁਰੂਆਤ ਹੋਣ ਜਾ ਰਹੀ ਹੈ, ਉਸ ਬੀਮੇ ਤੋਂ ਵੀ ਖੁਸ਼ ਨੇ ਤੇ ਨਾਲ ਦੀ ਨਾਲ ਵਾਅਦਾ ਕਰਦੇ ਆ ਕਿ ਅਸੀਂ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਐਨ ਪੂਰੇ ਪੰਜਾਬ ਦੇ ਤਗੜੇ ਸਿਪਾਹੀ ਬਣ ਕੇ ਇਹ ਅਸੀਂ ਸੇਵਾ ਨਿਭਾਵਾਂਗੇ। ਸੋ ਸਾਡੇ ਸਾਰੇ ਸਤਿਕਾਰਯੋਗ ਖੋਖਰ ਸਾਹਿਬ, ਸੋਢੀ ਸਾਹਿਬ, ਗਰੇਵਾਲ ਸਾਹਿਬ, ਕਾਲੀ ਜਮਾਲਪੁਰ, ਸਾਰੇ, ਹਾਂਜੀ, ਸੋਹਣ ਸੋਹਣ ਸਿੰਘ ਖੋਖਰ ਜੀ, ਮੈਂ ਕਹਤਾ ਜੀ, ਸੋਹਣ ਸਿੰਘ ਖੋਖਰ ਅੰਕਲ ਜੀ, ਸੋ ਸਾਰੇ ਰਲ ਮਿਲ ਕੇ ਅਸੀਂ ਜਿਹੜਾ ਪੂਰਾ ਆਪਣਾ ਵਾਰਡ ਹੈ ਇਹਨੂੰ ਨਸ਼ਾ ਮੁਕਤ ਵਾਰਡ ਬਣਾਵਾਂਗੇ। ਸੋ ਮੈਂ ਅਫਸਰ ਸਾਹਿਬਾਨ ਵੀ ਨਾਲ ਆਏ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਸ ਸਮੇਂ ਨਸ਼ਿਆਂ ਦੇ ਖਿਲਾਫ ਜਿਹੜੀ ਸਰਕਾਰ ਨੇ ਆਵਾਜ਼ ਚੁੱਕੀ ਹੈ।
ਮੈਂ ਸਾਰੇ ਹੀ ਮੀਡੀਆ ਭਰਾਵਾਂ ਦਾ ਇੱਥੇ ਪਹੁੰਚਣ ਤੇ ਉਹਨਾਂ ਨੂੰ ਜੀ ਆਇਆਂ ਆਖਦਾ, ਉਹਨਾਂ ਦਾ ਸਵਾਗਤ ਕਰਦਾ ਔਰ ਯੁੱਧ ਨਸ਼ਿਆਂ ਵਿਰੁੱਧ ਜੋ ਵੀ ਮੁਹਿੰਮ ਸਾਡੇ ਯਾਤਰਾ ਇੱਥੇ ਬਾਈ ਨੰਬਰ ਵਾਰਡ 'ਚ ਪਹੁੰਚੀ ਆ, ਮੈਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਕੈਬ- ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ, ਉਹਨਾਂ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇਹ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੈ। ਔਰ ਤਾਂ ਵਾਰਡ ਵਾਸੀਆਂ ਨੇ ਵੀ ਇਹ ਪੂਰਾ ਸ਼ਲਾਘਾਯੋਗ ਕਰਦੇ ਹੋਏ ਨਾਲ ਉਹਨਾਂ ਨੇ ਸਹਿਯੋਗ ਦੇਣ ਦੀ ਵੀ ਵਾਅਦਾ ਕੀਤਾ ਵੀ ਇਹਦੇ ਨਾਲ ਅਸੀਂ ਤੁਹਾਡੇ ਨਾਲ ਖੜੇ ਹਾਂ।
ਅੱਜ ਕੁਝ ਮੰਗਾਂ ਵੀ ਰੱਖੀਆਂ ਗਈਆਂ ਇਲਾਕਾ ਨਿਵਾਸੀਆਂ ਦੀ, ਜਿਵੇਂ ਇਹ ਧਰਮਸ਼ਾਲਾ ਦੀ ਮੰਗ ਸੀ ਜਾਂ ਜਿਹੜੇ ਮਕਾਨ ਸੀ, ਰਜਿਸਟਰੀਆਂ ਦੀ ਜਿਹੜੀ ਗੱਲ ਸੀ।
ਪੁਲਿਸ ਇਹ ਸਾਡੇ ਕਾਫੀ ਦੇਰ ਤੋਂ ਇਹਦੀ ਮੰਗ ਸੀ, ਕੁਛ ਬਾਈ ਦੀ ਇਲੈਕਸ਼ਨ ਤੋਂ ਪਹਿਲਾਂ ਦੀ ਵੀ ਮੰਗ ਸੀਗੀ ਵੀ ਇਹ ਜਿਹੜੀ ਰਵਿਦਾਸ ਜੀ ਦੀ ਧਰਮਸ਼ਾਲਾ, ਇਹਨੂੰ ਉੱਪਰ ਇਹਦੇ ਬਿਲਡਿੰਗ ਬਣਾਈ ਜਾਵੇ। ਮੰਤਰੀ ਸਾਹਿਬ ਨੇ ਭਰੋਸਾ ਦਿੱਤਾ, ਆਪਣੇ ਫੰਡ ਵਿੱਚੋਂ ਗ੍ਰਾਂਟ ਵੀ ਦੇ ਕੇ ਗਏ ਨੇ ਵੀ ਇਹਦੀ ਉੱਪਰ ਜਿਹੜੀ ਲੈਂਟਰ ਪਾਵਾਂਗੇ। ਜਿਹੜੀ ਰਵਿਦਾਸ ਜੀ ਜਮਾਲਪੁਰ ਜਮਾਲਪੁਰ ਵਾਲੀ ਸਾਈਡ ਆ ਧਰਮਸ਼ਾਲਾ, ਉਹਦੇ ਵੀ ਜਿਹੜਾ ਫਰਸ਼ ਦਾ ਕੰਮ ਆ ਉਹ ਵੀ ਪੂਰਾ ਕਰਵਾਉਣਗੇ।
ਜਿਹੜੇ ਲੋਕਾਂ ਕੋਲ ਰਜਿਸਟਰੀ ਹੈ ਨਹੀਂ ਜੀ,
ਉਹਨਾਂ ਦਾ ਵੀ ਰਜਿਸਟਰੀ ਦੀ ਮਾਲਕੀ ਦੇ ਹੱਕ ਦਿਵਾਉਣਗੇ।
ਸਰ, ਅੱਜ ਜਿਸ ਤਰ੍ਹਾਂ ਮੁੰਡੀਆਂ ਸਾਹਿਬ ਆਏ ਨੇ, ਤੁਹਾਨੂੰ ਦਸ ਲੱਖ ਰੁਪਏ ਦਾ ਕਹਿ ਕੇ ਵੀ ਗਹਿਣੇ ਵੀ ਦਿੱਤਾ ਜਾਏਗਾ, ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਉਹਨਾਂ ਨੂੰ ਜਿੱਦਾਂ ਪੈਸੇ ਦੀ ਲੋੜ ਵੀ ਤੁਹਾਨੂੰ ਦਿੱਤੀ ਗਈ?
ਪੈਸੇ ਐਸਟੀਮੇਟ ਬਣ ਚੁੱਕਿਆ, ਐਸਟੀਮੇਟ ਬਣ ਗਏ ਨੇ, ਪਾਸ ਕਰਾਉਣੇ ਬਾਕੀ ਨੇ। ਉਹ ਮੇਰੀ ਵੀ ਨੌਲੇਜ ਆ, ਮੈਂ ਆਪਣੇ ਤੌਰ ਤੇ ਬਣਵਾਏ ਨੇ। ਮੁੰਡੀਆ ਸਾਹਿਬ ਨੇ ਕਿਹਾ ਸੀ ਮੈਂ ਤੁਹਾਨੂੰ ਦਸ ਲੱਖ ਦੀ ਗ੍ਰਾਂਟ ਦਊਂਗਾ, ਤੁਸੀਂ ਜਿੱਥੇ ਮਰਜ਼ੀ ਲਾ ਲਓ। ਦੋਨਾਂ ਦੇਣੇ ਤਾਂ ਵੱਧ ਸੀਗੇ, ਪਰ ਦੋ ਧਰਮਸ਼ਾਲਾ ਨੂੰ ਦਿੱਤੇ ਨੇ ਦਸ ਲੱਖ ਰੁਪਈਆ। ਇਹ ਉਧਰ ਫਰਸ਼ ਦੀ ਡਿਮਾਂਡ ਸੀਗੀ, ਇੱਧਰ ਉੱਪਰ ਬਿਲਡਿੰਗ ਬਣਾਉਣੀ ਆ, ਛੱਤ ਪਾਉਣੀ ਆ, ਜਿੰਨਾ ਵੀ ਜਗ੍ਹਾ ਇਹਦੀ ਲੈਂਟਰ ਪਾਉਣਗੇ ਉਹ।
ਪ੍ਰੇਮ ਸਿੰਘ, ਪ੍ਰਧਾਨ ਗੁਰਦੁਆਰਾ ਕਮੇਟੀ। ਅੱਜ ਮੰਤਰੀ ਸਾਹਿਬ ਸਾਡੇ ਇਲਾਕੇ 'ਚ ਆਏ। ਅਸੀਂ ਉਹਨਾਂ ਨੂੰ ਜਿੱਥੇ ਨਸ਼ਾ ਛੱਡਣ ਦੇ ਵਿੱਚ ਸਹਿਯੋਗ ਕਰਨ ਦਾ ਪ੍ਰਣ ਕੀਤਾ ਔਰ ਸ਼ਪਥ ਲਈ, ਉਸ ਤੋਂ ਇਲਾਵਾ ਅਸੀਂ ਇਲਾਕੇ ਦੀਆਂ ਸਮੱਸਿਆਵਾਂ ਅਤੇ ਵਿਕਾਸ ਦੇ ਕਾਰਜਾਂ ਲਈ ਕੋਈ ਮੰਗਾਂ ਰੱਖੀਆਂ ਹਨ, ਜਿਨ੍ਹਾਂ ਦੀ ਮੰਤਰੀ ਸਾਹਿਬ ਵੱਲੋਂ ਸਹਿਮਤੀ ਦਿੱਤੀ ਗਈ ਆ ਅਤੇ ਇਹਨਾਂ ਕੰਮਾਂ ਨੂੰ ਜਲਦੀ ਕਰਾਉਣ ਦੀ ਆਪਣੀ ਆਗਿਆ ਦਿੱਤੀ ਗਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਲੱਗਦਾ ਕਿ ਕੰਮ ਜਿਹੜੇ ਜਲਦੀ ਹੋ ਹੋ ਸਕਣਗੇ?
ਸਾਨੂੰ ਪੂਰੀ ਆਸ ਆ ਵੀ ਕੰਮ ਜਲਦੀ ਹੋਣ, ਕਿਉਂਕਿ ਸਾਡੇ ਕੌਂਸਲਰ ਸਾਹਿਬ ਬਹੁਤ ਮਿਹਨਤੀ ਨੇ ਔਰ ਬੜੇ ਅੱਗੇ ਵੱਧ ਕੇ ਕੰਮ ਕਰ ਰਹੇ ਨੇ।
ਹਾਂਜੀ।
ਜਿਹੜਾ ਅੱਜ ਦਾ ਪ੍ਰੋਗਰਾਮ ਲੈ ਕੇ ਆਇਆ, ਤਾਂ ਮੇਰਾ ਖਿਆਲ ਆ ਵੀ ਕਾਫੀ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਜਸਪਾਲ ਸਿੰਘ ਜੀ ਗਰੇਵਾਲ ਬਾਈ ਨੰਬਰ ਵਾਰਡ ਦੇ ਕੌਂਸਲਰ ਨੇ, ਨੌਜਵਾਨ ਸਾਥੀ ਹੈ, ਭਗਵੰਤ ਮਾਨ ਦੀ ਸਰਕਾਰ ਹੈ, ਜਿਹੜਾ ਕੰਮ ਉਹਨਾਂ ਨੇ ਬੀੜਾ ਚੱਕਿਆ, ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਨਸ਼ਿਆਂ ਨੂੰ ਠੱਲ ਪਏਗੀ। ਅੱਜ ਦਾ ਯੁੱਧ ਨਸ਼ਿਆਂ ਦੇ ਵਿਰੁੱਧ ਸਤਿਗੁਰੂ ਰਵਿਦਾਸ ਜੀ ਦੀ ਧਰਮਸ਼ਾਲਾ ਦੇ ਵਿੱਚ ਅੱਜ ਹਰਦੀਪ ਮੁੰਡੀਆਂ 'ਚ ਪਹੁੰਚੇ ਆ ਤੇ ਲਗਭਗ ਆਸ ਹੈ ਵੀ ਕੁਛ ਨਾ ਕੁਛ ਜ਼ਰੂਰ ਹੱਲ ਹੋਏਗਾ।
ਤੇ ਜਿਸ ਤਰ੍ਹਾਂ ਦੇਸ਼ ਆ ਜਿਹੜਾ ਅੰਗਰੇਜ਼ਾਂ ਦੀ ਗੁਲਾਮੀ ਤੋਂ ਆਜ਼ਾਦ ਹੋਇਆ, ਲੱਗਦਾ ਕਿ ਹੁਣ ਮੁਲਕ ਜਿਹੜਾ ਨਸ਼ਿਆਂ ਦੀ ਗੁਲਾਮੀ ਤੋਂ ਵੀ ਆਜ਼ਾਦ ਹੋਇਆ?
ਨਸ਼ਿਆਂ ਤੋਂ ਗੁਲਾਮੀ ਤੋਂ ਵੀ ਆਜ਼ਾਦ ਹੋ ਜਾਏਗਾ, ਆਸ ਹੈ। ਕੋਈ ਵੀ ਚੀਜ਼ ਹੈ, ਟਾਈਮ ਲੱਗਦਾ, ਟਾਈਮ ਲੱਗਦਾ, ਪਰ ਉਹ ਚੰਗੇ ਨੀਅਤ ਨਾਲ ਕਰਨ ਵਾਲਾ ਬੰਦਾ ਆ ਜੇ ਨਾ, ਤਾਂ ਫਿਰ ਉਹ ਲਾਜ਼ਮੀ ਇੱਕ ਤਰ੍ਹਾਂ ਜੜੋਂ ਖਤਮ ਕਰ ਸਕਦਾ। ਤੇ ਅੱਜ ਦੀ ਸਰਕਾਰ ਚਾਹੁੰਦੀ ਆ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਆਪਣੀਆਂ ਜੜ੍ਹਾਂ ਹੋਰ ਮਜ਼ਬੂਤ ਕਰੀਏ ਤੇ ਜਿਹੜੀਆਂ ਨਸ਼ੇ ਦੀਆਂ ਜੜ੍ਹਾਂ ਪੱਟਣ ਨਾਲ ਹੀ ਇਹ ਇਹ ਲਗਭਗ ਸੌਖਾ ਹੋ ਸਕਦਾ। ਠੀਕ ਹੈ, ਉਸ ਨੂੰ ਹੱਥ ਇਹਨਾਂ ਨੇ ਪਾ ਲਿਆ ਭਗਵੰਤ ਮਾਨ ਦੀ ਸਰਕਾਰ ਨੇ, ਸਾਡੇ ਜਸਪਾਲ ਸਿੰਘ ਜੀ ਗਰੇਵਾਲ ਸਾਹਿਬ ਤੇ ਹੋਰ ਇਹਨਾਂ ਦੀ ਸਮੁੱਚੀ ਟੀਮ, ਉਹ ਸਰਬਜੀਤ ਵੀਰ, ਆਪਣੇ ਸੈਣੀ ਸਾਹਿਬ ਵੀ, ਲਗਭਗ ਮੈਂ ਦੇਖਿਆ ਵੀ ਸਾਰੇ ਪਿੰਡ ਵਾਲੇ ਵੀ ਹਰ ਇੱਕ ਬੰਦਾ ਅੱਜ ਸਹਿਯੋਗ ਦੇ ਰਿਹਾ ਤੇ ਆਸ ਹੈ ਵੀ ਇਸ ਨੂੰ ਠੱਲ ਪਾਈ ਜਾਵੇ।